ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਵਿੱਚ। ਸਵੇਰ ਦਾ ਸਮਾਂ ਗਾ, ਬੈਠੇ ਹੁਣ ਇੱਧਰ ਅਸੀਂ ਸੇਕ ਰਹੇ ਹਾਂ ਹੱਥ ਚੁਰ ਚੁਰ ਤੇ।
ਆ ਜੀਵਨ ਬਾਈ ਸਾਡੇ।
ਆ ਗੁਰਜੀਵਨ ਸਿੰਘ ਜੀ ਇੱਧਰ ਲੱਗ ਰਹੇ ਨੇ ਮਾੜੀ ਸੇਵਾ ਦਾ ਕੰਮ ਸੀਗਾ, ਚਾਹ ਲੈਣ ਭੇਜਿਆ ਹੋਇਆ ਮੁੰਡਾ ਫੇਰ ਮਾਣਦਾ। ਇੱਧਰ ਗੁਰੀ ਆ, ਇੱਧਰ ਲੱਖੀ ਖੜਾ ਲੱਖੀ, ਇਹ ਮੁੰਡਾ ਬਾਹਰੋਂ ਦੀਗਾ, ਮੁੰਡਾ ਮਹਾ ਸਿੰਘ ਵਾਲਾ।
ਮੁੰਡਾ ਮਹਾਂ ਸਿੰਘ ਵਾਲਾ।
ਇੱਧਰ ਖੜੀਆਂ ਨੇ ਆਪਣੀਆਂ ਟਰਾਲੀਆਂ ਜਿੱਥੇ ਆਰਾਮ ਫਰਮਾਉਂਦੇ ਆਂਗੇ। ਆ ਗਈ ਜਗ੍ਹਾ ਉਹ। ਚਾਹ ਪੀ ਕੇ ਕਰਦੇ ਆਂ ਗੱਲਬਾਤ। I card ਦੇਤੇ ਕਹਿੰਦੇ ਮੁੰਡਿਆਂ ਨੂੰ ਅੱਜ। ਆਹ ਦੇਖੋ ਸੇਵਾਦਾਰ, ਦਿਖਾ ਬਈ ਕਾਲੇ I card ਦਿਖਾ ਤੇਰਾ, I card check ਕਰਾ। ਸੇਵਾਦਾਰ ਕਾਲਾ ਸਿੰਘ ਜੀ। ਆਈ ਕਾਰਡਾਂ ਦੀ ਖੁਸ਼ੀ ਉਹ ਵਾਲੀ ਹੋ ਰਹੀ ਆ ਮੁੰਡਿਆਂ ਨੂੰ। ਆਹ ਦੇਖ ਕੋਈ ਫੋਟੋਆਂ ਖਿੱਚਦਾ, ਕੋਈ ਕਿਵੇਂ ਕਰਦਾ ਹੈਗਾ, ਬਾਹਲੀ ਖੁਸ਼ੀ ਹੈ। ਕਿਉਂ ਮੰਨਤੇ I card ਦੀ ਤਾਂ ਬਾਹਲੀ ਖੁਸ਼ੀ ਹੈ ਕਹਿੰਦੇ ਭਾਈ। ਕਿਹਦਾ ਇਹ ਹੈਗਾ ਸਾਡੇ ਦਾ ਬਾਈ, ਬਕਾਇਦਾ ਨਾਮ ਵਾਲਾ ਸਾਡੇ ਕੋਲੇ ਦਾ। ਤੁਸੀਂ ਜਾਲੀ ਬੰਦੇ ਪਾ ਰਹੇ ਹੋ ਬਾਈ, ਇਹ ਜਿਹੜੇ ਬੰਦੇ ਨਾਂ ਲਿਖ ਰਹੇ ਨੇ ਆਪਣਾ।
ਹਾਂ,
ਸਾਡੇ ਤਾਂ ਪਹਿਲਾਂ ਵਾਲੇ ਨੇ, ਪਰਮਾਨੈਂਟ ਨਾਂ ਵਾਲੇ ਨੇ। ਕਿਉਂ ਕੋਚੀ
ਉਹਨਾਂ ਵੀ ਲਿਆ ਓਏ, ਮੂਵੀ ਬਣਾਉਣ ਲੱਗੇ।
ਬਣਾਤੀ, ਦਿਖਾ ਉਹਨਾਂ ਦਾ ਜਾਲੀ ਹੈ। ਚੌਲ ਰੱਖ ਰੱਖੇ ਨੇ ਇੱਧਰ, ਮੂਵੀ ਬਣਾਤੀ ਇਹਨਾਂ ਦੀ।
ਇੱਧਰ ਤਾਂ ਬਣਾ ਲਿਆ ਸਰਜੀਤ ਦੀ।
ਸਰਜੀਤ ਦੀ ਤਾਂ ਬਣਾਤੀ, ਨਾ ਵੱਡਾ ਥੋੜਾ ਜਿਹਾ। ਘੋਲਿਆ ਸੀ ਨੇ ਬੇਸਣ ਕੜੀ ਵਾਸਤੇ ਤਿਆਰ ਕਰ ਰਹੇ ਜੀ। ਇੱਧਰ ਦਿਖਾ ਵੀ ਦੇਗੇ ਦੂਗੇ ਧਰੇ ਹੋਏ ਨੇਗੇ। ਬਣਾਤਾ ਇਹਦਾ ਐਨ ਘੋਲ ਕੇ, ਕੋਈ ਗੰਢ ਨਹੀਂ ਛੱਡੀ ਇਹ ਚ। ਚੌਲ ਬਣੇ ਪਏ ਨੇ ਇੱਧਰ। ਉੱਧਰ ਮਾਈਆਂ ਅੰਦਰ ਮਿਰਚਾਂ ਮੁਰਚਾਂ ਚੀਰ ਰਹੀਆਂ ਨੇਗੀਆਂ। ਇਹਦਾ ਐਨ ਕਰਤਾ ਜੀ, ਬਰੀਕ ਬਣਾਤਾ। ਦੇਖ ਕਾਲੇ ਸੈੱਟ ਆ
ਵਧੀਆ ਵਧੀਆ ਜਮਾ ਓਕੇ।
ਜਮਾ ਐਨ ਬਣਾਤਾ ਇਹਦਾ ਕੋਕਾ ਪੀਸ। ਕਾਹਨੂੰ ਕਹਿਣਾ
ਚਲੋ ਠੀਕ ਹੈ ਜੀ, ਗਾਂਹ ਕਰਦੇ ਹਾਂ ਗੱਲ ਕੜੀ ਬਣੀ ਤੋਂ।
ਲੰਗਰ। ਸਾਡੀ ਡਿਊਟੀ ਆ ਬਰਤਨਾਂ ਤੇ, ਬਰਤਨ ਸਾਫ਼ ਕਰਨ ਦੇ। ਇੱਕ ਆਹ ਮੁੰਡਾ ਗੁਰਜੀਵਨ ਨਾਲ ਕਾਲਾ ਸਿੰਘ ਰੋਜ਼ ਹੀ ਮਿਲਦੇ ਨੇ ਇਹ ਮੁੰਡੇ। ਸਤਿਗੁਰ ਪਿੰਡ ਵਗ ਗਿਆ ਸੀ। ਸਤਿਗੁਰ ਇੱਧਰ ਦੇਖ ਬਈ, ਪਿੰਡ ਵਗ ਗਿਆ ਸੀ ਤੂੰ। ਸੰਗਤ ਦੀ ਗਿਣਤੀ ਵਧੀਆ ਚੱਲ ਰਿਹਾ ਕੰਮ। ਅੱਜ ਐਤਵਾਰ ਦਾ ਦਿਨ ਹੈ, ਇੱਧਰ ਨਗਰ ਕੀਰਤਨ ਲੰਘਿਆ ਜਾ ਰਿਹਾ ਹੈਗਾ। ਐਤਵਾਰ ਦੇ ਦਿਨ ਕਰਕੇ ਅੱਜ ਪੂਰਾ ਰਸ਼ ਆ ਲੰਗਰ 'ਚ ਮੇਰੇ ਵੀਰੋ। ਅੱਜ ਤਾਂ ਆਹ ਮੁੰਡਿਆਂ ਦੀ ਵੀ ਢੂਹੀ ਨਹੀਂ ਸਿੱਧੀ ਹੋਣ ਦਿੱਤੀ ਹੈਗੀ। ਇੱਧਰ ਜੀਵਨ ਹੋਰੀਆਂ ਦਾ ਜੀ।
ਉਹ ਗੁਰੀ ਖੜਾ ਡਿਊਟੀ ਤੇ, ਉਧਰ ਪਾਣੀ ਭਰ ਰਿਹਾ ਹੈਗਾ। ਬਾਕੀ ਸੰਗਤ ਦਾ ਪੂਰਾ ਰਸ਼ ਹੈਗਾ, ਪੂਰਾ ਐਨ ਕੰਮ ਸੇਵਾ ਜੋਰਾਂ ਤੇ ਹੋ ਰਹੀ ਆ ਮੁੰਡਿਆਂ ਦੀ। ਇੱਧਰ ਸੱਤੇ ਹੋਰਾਂ ਦੀ ਵੀ ਢੂਈਆਂ ਦੁਖਣ ਲੱਗ ਗਈਆਂ। ਬਰਤਨਾਂ ਤੋਂ ਬਾਅਦ ਡਿਊਟੀ ਲੱਗੀ ਚਾਹ ਵਰਤਾਉਣ ਤੇ। ਰਸ਼ ਦੇਖੋ ਅੱਜ ਲੰਗਰ ਦਾ, ਐਤਵਾਰ ਅੱਜ। ਪੂਰੇ ਐਨ ਸਾਰੇ ਬੰਦੇ ਡਿਊਟੀਆਂ ਤੇ ਪਾਬੰਦ ਨੇ।
ਕਿਉਂ ਜੀਵਨਾ, ਕੀ ਸਮਾਚਾਰ ਅੱਜ?
ਓਕੇ ਮਾਹੌਲ ਹੈ ਤਾਂ ਪੂਰਾ।
ਹੈ ਤੂੰ ਕਾਲੇ?
ਲੰਗਰ ਦੀ ਸੇਵਾ, ਲੰਗਰ ਦੀ ਸੇਵਾ ਅੱਜ ਪੂਰੀ ਫੁੱਲ ਹੈ।
ਜਮਾਂ ਹੀ। ਆ ਬੰਦਾ ਤਾਂ ਕੰਨਾਂ ਨੂੰ ਹੱਥ ਲਾ ਗਿਆ ਜੀ ਨਾ, ਕੰਨਾਂ ਨੂੰ ਹੱਥ ਲਾ ਤੇ ਅੱਜ ਤਾਂ।
ਮਾਈਆਂ ਕਹਿੰਦੇ ਤੂੰ ਹੀ ਲੱਗ ਗਈ। ਵਰਤਾ ਦੇ, ਵਰਤਾ ਦੇ, ਵਰਤਾ ਦੇ।
ਪੁੰਨੀ ਪੁੰਨੀ ਖਾ ਦੇ ਚਾਹ ਚਾਹ ਚੱਲ ਕੇ ਆ ਫੜਾ ਦੇ ਇਹਨੂੰ ਜਰਾ।
ਆਊ ਗੁਰੀ, ਤੇਰੇ ਤੇ ਵੀ ਆਊਗਾ। ਹੈਲੋ, ਤੇ ਆ ਉਰਾ ਫੜਾ ਜੀ ਮੈਨੂੰ ਪਾਈਪ। ਇਹ ਤੋਂ ਬਾਅਦ ਭਰ ਲੈ, ਭਰ ਲੈ ਕੋਈ ਉਦੋਂ ਕੈਮਰਾ ਉਦੋਂ ਨੂੰ ਬੰਦ ਕਰਤਾ ਹੀ ਕਹਿੰਦੇ। ਇਹ ਗੁਰੀ ਖਾਸਾ ਹੋ ਰਿਹਾ ਸੀ।
I card ਮਿਲ ਗਿਆ ਬਾਈ ਅੱਜ।
ਬਰਤਨ ਸਾਫ ਵਾਲੇ ਸੇਵਾਦਾਰ ਵੀ ਐਨ ਪੂਰੇ ਹੋਣੇ। ਕਾਇਮ ਹੋ ਮੁੰਡਿਓ?
ਹਾਂ
ਕਿਉਂ ਸੱਤੇ?
ਜਮਾ ਬਾਈ, ਕਾਇਮ ਆ ਪੂਰੇ। ਹਾਂਜੀ ਬਾਰੇ ਪਾਣੀ ਆ।
ਕਾਇਮ ਹੋ? ਪਾਣੀ ਵਾਰੇ ਆ ਜੀ।
ਲੈਫਟ ਬਾਈ।
ਜਾ ਕੇ ਦਿੱਲੀ ਲੈਫਟ ਹੀ ਦੱਸਦਾ।
ਹਾਂ।
ਕੱਲ ਮੈਂ ਦਿੱਲੀ ਕਿਹੜਾ ਜਾਇਆ, ਲੈਫਟ ਹੀ ਦੱਸਦਾ।
ਨਹੀਂ ਚੱਲ।
ਸੱਤਾ ਬਾਈ।
ਹਾਂਜੀ ਵਾਹਿਗੁਰੂ ਜੀ, ਕਰ ਦੋ ਜੀ।
ਪੂਰਾ ਵਧੀਆ ਇਕੱਠ ਵੱਜਿਆ ਹੋਇਆ। ਨਾ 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 ਨਾ, ਇਹ ਗੱਲ ਨਾ ਕਰਦੀ, ਗੇਟ ਲਾਉਣ ਵਾਲੀ ਗੱਲ ਨਾ ਕਰਦੀ। ਨਾ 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 ਨਾ, ਇਹ ਤਾਂ ਐਂ ਚੱਲੀ ਜਾਣਗੀਆਂ ਗੱਡੀਆਂ।
ਉਹਦੀ ਬਾਹਰ ਆ।
ਕੰਮ ਕਿਹਾ ਤੇ ਉਹ ਤੂੰ ਕਰਤਾ।
ਪੂਰੇ ਐਨ ਆਨੰਦ ਆ ਗਿਆ ਅੱਜ ਸੇਵਾ ਕਰਕੇ ਮੁੰਡਿਓ।
ਜੀ ਬੀਬੀ ਆਈ ਜਾਂਦੇ ਚਾਹ।
ਪੂਰਾ ਐਨ ਵਧੀਆ ਦਿਲੋਂ ਸੇਵਾ ਕਰੀ ਹੈਗੀ।
ਪੁੱਛ ਲਓ ਵੀ ਜਿਉਂਦੇ ਹੋ ਹੈਗੇ ਹੋ।
ਪੂਰੀ ਵਧੀਆ ਸੰਗਤ ਪਹੁੰਚੀ ਹੈਗੀ। ਇੱਧਰ ਗੁਰੀ ਹੋਰੀ ਵੀ ਪੂਰੇ ਐਨ ਰੁੱਝੇ ਹੋਏ ਨੇ ਸੇਵਾ ਤੇ।
ਭਾਈ ਤੂੰ ਆ, ਤੂੰ ਹੀ ਦੁਖਣ ਲੱਗ ਗਈ, ਤੂੰ ਤਾਂ ਉਰੇ ਖੜੇ।
ਸੰਗਤ ਦਾ ਰਸ਼ ਥੋੜਾ ਜਿਹਾ ਘਟਿਆ,
ਉਹ ਬੁਰਜਮਾਨ ਵਾਲੇ।
ਪਰ ਬਰਤਨ ਵਾਲਾ ਕੰਮ ਨਹੀਂ ਨਿਬੜਿਆ ਹਾਲੇ ਤੱਕ। ਸ਼ਾਮ ਦਾ ਵਿਊ ਲੰਗਰ ਦਾ। ਹੁਣ ਥੋੜਾ ਜਿਹਾ ਰਸ ਘਟਿਆ ਹੈਗਾ, ਅਸੀਂ ਹੋ ਗਏ ਫ੍ਰੀ। ਅੱਧੇ ਮੁੰਡੇ ਆਪਣੇ ਨਹਾਉਣ ਲੱਗ ਰਹੇ ਨੇ। ਅਸੀਂ, ਮੈਂ ਤੇ ਜੀਵਨ ਲੈ ਨਹਾ। ਅਸੀਂ ਤਾਂ ਭਾਈ ਫਰੈਸ਼ ਹੋ ਗਏ। ਕਾਲੇ ਹੋਰੀ ਨਹਾਉਂਦੇ ਨੇ ਸਵੇਰੇ 2:30 ਵਜੇ। ਆਹ ਤਾਂ ਨਹਾਉਂਦੇ ਨਹੀਂ ਹੈਗੇ ਸ਼ੇਰ। ਅੱਧੇ ਬੰਦੇ ਉਹ ਨਹਾਉਣ ਲੱਗ ਰਹੇ ਨੇ।
ਬਹੁਤ ਜ਼ਿਆਦਾ ਇਕੱਠ ਸੀ ਅੱਜ ਸੰਗਤ ਦਾ ਲੰਗਰ 'ਚ। ਆ ਬਾਬੇ ਟੋਕਰੀ ਵਾਲੇ, ਜੋ ਵੀ ਸੇਵਾ ਕਰਦਾ ਵੀਰ ਇੱਧਰ ਪਾਉਂਦਾ ਗਾ।